ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਬਹੁਤ ਵਧੀਆ।
ਬੜੇ ਆਨੰਦ ਵਾ ਜੀ।
ਚਾ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ।
ਕਿੱਦਾਂ, ਸਿਹਤਾਂ ਠੀਕ ਆ?
ਐ ਚੜ੍ਹਦੀ ਕਲਾ, ਛਾਲਾਂ ਮਾਰ ਰਹੇ ਆਂ।
ਚਲੋ ਸ਼ੁਕਰ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਜੀ, ਮੋਬਾਈਲ ਨੰਬਰ?
8217282497।
ਠੀਕ ਆ। ਹਾਂਜੀ। ਸ਼ੁਰੂਆਤ ਕਰੀਏ ਜਰਸੀ ਤੋਹਫੇ ਤੋਂ।
ਜਰਸੀ ਤੋਂ ਕਰ ਲਈਏ ਭਾਜੀ।
ਹਨਾ?
ਪਹਿਲਾ ਸੂਆ ਸੂਈ ਜੇ ਤੜਕੇ 4 ਵਜੇ। ਹਾਂ। ਤੇ 9, 9:30 ਵਜੇ ਜੇਰ ਪਾਈ ਸੀ ਤੇ 3-4 ਕਿਲੋ ਚੋਈ ਆ, ਬਹੁਤੀ ਜ਼ਿਆਦੀ ਚੋਣ ਵਾ। ਅੱਛਾ। ਇੱਕ ਨੰਬਰ, ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ। ਜੇਰ ਜੂਰ ਦੀ ਸਭ ਫੁੱਲ ਗਰੰਟੀ ਹੋਊਗੀ ਆਪਣੇ ਕੋਲ।
ਵਾਹ, ਵਾਹ, ਵਾਹ। ਹਾਂਜੀ। ਲਓ ਸੱਜਣੋ, ਅੱਜ ਹੀ ਦੋਵੇਂ ਸੂਈਆਂ ਸਵੇਰ ਦੀਆਂ।
ਵੱਛੇ ਨੂੰ ਜਨਮ ਦਿੱਤਾ ਜੀ।
ਹਾਂ, ਜਰਸੀ ਦੇ ਸ਼ੌਕੀਨ ਆ ਜਾਓ। ਕਿਆ ਬਾਤ, ਥਣ ਵੀ ਬਹੁਤ ਸੋਹਣਾ ਲੱਗਾ।
ਹਨਾ, ਮੱਝਾਂ ਵਾਲੇ ਥਣ ਲੱਗੇ ਕਰਮਾਂ ਵਾਲੀਆਂ ਦੋਵੇਂ।
ਸੋਹਣੀਆਂ। ਤੇ ਦੁੱਧ ਵੀ ਜ਼ਿਆਦਾ ਨਹੀਂ ਤੇ 14-15 ਤੋਂ ਨਹੀਂ ਮਰ ਜਾਂਦੀ।
ਭਾਜੀ, ਪਹਿਲੇ ਸੂਏ 15 ਕਿਲੋ ਦੁੱਧ ਤੇ ਅਰਮਾਨ ਨਾਲ ਦਊਗੀ ਨਾ।
ਇਹਨਾਂ ਨੂੰ ਕੀ ਆਂਦਾ ਏ।
ਥਣ ਲੱਗਾ ਬਹੁਤਾ ਜ਼ਿਆਦਾ ਸੋਹਣਾ।
ਬਰੀਕੀ ਬਰੂਕੀ ਬੜੀ ਸੱਜਣੋ। ਹਾਂਜੀ। ਕੁਆਲਿਟੀ ਚੰਗੀ, ਕੁਆਲਿਟੀ ਨਾਲ ਹੀ ਦੁੱਧ ਮਿਲਦਾ ਏ, ਕੁਆਲਿਟੀ ਹੈਗੀ ਆ। ਤੇ ਜਰਸੀ ਦਾ ਮਗਰ ਬੱਚਾ ਪਿਆ, ਤੁਸੀਂ ਆਪ ਵੇਖ ਸਕਦੇ, ਬਹੁਤ ਸੋਹਣਾ। ਤੇ ਥਣ ਥੁਣ ਜਿਹੜੀ ਕਾਫੀ ਹਵਾਨੇ ਦੇ ਵਿੱਚ ਆ ਵੀ ਥਣਾਂ ਦੇ ਵਿੱਚ ਗੈਪ ਵਾ ਕਾਫੀ ਆ, ਹਨਾ?
ਆ ਵਿਖਾ ਦਿਓ ਇੱਧਰ ਦੀ।
ਹਾਂ।
ਅਜੇ ਭੂੰ ਤੁਹਾਨੂੰ ਮਾੜੀ ਮੋਟੀ ਗਈ ਆ।
ਨਹੀਂ, ਬਿਲਕੁਲ, ਬਿਲਕੁਲ ਜੀ।
ਹਾਂਜੀ।
ਵੱਛੀ 14-15 ਕਿਲੋ ਬੜੇ ਆਰਾਮ ਨਾਲ ਦੁੱਧ ਇਹਨਾਂ ਦੇ ਬੜੇ ਆਰਾਮ ਨਾਲ ਦਊਗੀ ਸੱਜਣੋ।
ਅਰਮਾਨ ਨਾਲ, ਅਰਮਾਨ ਨਾਲ ਭਾਜੀ। ਹਾਂਜੀ, ਹਾਂਜੀ।
ਖਰੀਦਦਾਰੀ ਤੁਸੀਂ ਜ਼ਰੂਰ ਕਰਿਓ। ਤੇ ਰੇਟ ਬਾਈ ਗੁਰਲਾਲ ਸਿੰਘ ਜਿੱਥੋਂ 200 ਛੋੜ ਕਰਨੀ, ਉਹ ਮੁੱਲ ਕਰੀਂ ਦੂਜਾ।
ਮੁੱਲ ਭਾਜੀ ਕਰਦੇ 60,000 ਰੁਪਈਆ।
ਅੱਛਾ।
ਤੇ ਦੇ ਲੈ ਜਿਹੜੀ 56,000 ਦੀ ਆਪਾਂ ਲਾਸਟ ਦੇਣੀ।
55 ਦੀ?
ਨਹੀਂ, 56 ਦੀ।
55 ਹੀ ਜਾਣ ਦੇ।
ਚਲੋ ਲਾਸਟ 55,000 ਦੀ, ਉਹ ਤੋਂ ਛੋੜ ਛੱਪਾ ਹੀ ਹੋਣਾ ਜੀ। ਵੱਛੀ ਬਹੁਤੀ ਜ਼ਿਆਦੀ ਚਾਰ ਸੂਏ ਪੀਣ ਵਾਲੀ ਆ ਭਾਜੀ।
ਪੀਣ ਵਾਲੀ ਪੱਕੀ ਗੱਲ।
ਹਾਂਜੀ।
ਲਓ ਸੱਜਣੋ, ਥਣ ਵੇਖੋ, ਨੇੜ ਤੋਂ ਚੈੱਕ ਕਰਵਾ ਰਿਹਾ ਤੁਹਾਨੂੰ। ਕਿਆ ਬਾਤ ਏ, ਸਪੈਸ਼ਲ ਥਣ ਲੱਗਾ ਏ। ਇਹੋ ਜਿਹੀਆਂ ਵੱਛੀਆਂ ਜਿਹੜੀਆਂ ਮੋਰ ਤਰਗੀਆਂ ਨਾ, ਜੇ ਖਰੀਦਣੀਆਂ ਨਹੀਂ ਤੇ ਖਰੀਦਣਾ ਕੀ ਜੇ। ਤੇ ਆ ਦੂਜੇ ਨੰਬਰ ਤੇ ਆ ਗਈ ਜਰਸੀ ਕ੍ਰਾਸ।
ਭਾਜੀ, ਦੂਜਾ ਸੂਆ ਸੂਈ ਹੁਣੇ ਅਜੇ ਸੂ ਕੇ ਹਟੀ ਆ। ਹਾਂ। ਇਹਨੇ ਵੱਛੇ ਨੂੰ ਜਨਮ ਦਿੱਤਾ ਕਰਮਾਂ ਵਾਲੀ ਨੇ।
ਠੀਕ ਆ। ਹਾਂਜੀ। ਚਲੋ ਸੱਜਣੋ, ਤੁਹਾਨੂੰ ਪਤਾ ਜਦੋਂ ਤਾਜ਼ੀਆਂ ਸੂਈਆਂ ਹੋਣ।
ਵੇਖੋ ਬਾਰੀਆਂ ਮਾਰਦਾ।
ਹਾਂ।
ਉਹ ਕਰ ਸਿੱਧਾ ਵੀ ਮੁੰਡਿਆ।
ਲਓ ਜੀ।
ਉਹ ਕਰੀਂ ਸਿੱਧਾ ਹੀਰੇ ਨੂੰ।
ਬੱਚਾ ਕਰ ਦਿਓ ਸਿੱਧਾ।
ਕਰ ਸਿੱਧਾ ਮਾੜਾ ਜਿਹਾ।
ਤੇ ਅੱਜ ਹੀ ਸੂਈ ਇਹ ਵੀ ਬਿਲਕੁਲ। ਤੇ ਦੁੱਧ ਇਹ ਵੀ ਜ਼ਿਆਦਾ ਨਹੀਂ ਤੇ 15-16 ਕਿਲੋ।
ਭਾਜੀ, 15-16 ਕਿਲੋ ਤੇ ਪਿਛਲੇ ਸੂਏ ਦਿੱਤਾ ਵਾ।
ਅੱਛਾ।
ਪਿਓਰ ਦੂਜਾ ਸੂਆ ਸੂਈ ਆ।
ਅੱਛਾ।
ਹਾਂਜੀ, ਵੇਖੋ ਨੱਚਦੀ ਫਿਰਦੀ ਕਿਤੇ ਘੋੜੀ ਵਾਂਗੂ ਕਰਮਾਂ ਵਾਲੀ।
ਹਾਂ, ਲੇਵਾ ਅਗਲੀ ਸਾਈਡ ਨੂੰ ਸੱਜਣੋ ਬਹੁਤ ਜ਼ਿਆਦਾ ਹੈ।
ਹਾਂਜੀ।
ਕਰਮਾਂ ਵਾਲੀ ਦਾ ਲੇਵਾ ਬਹੁਤ ਜ਼ਿਆਦਾ ਹੈ। ਤੇ ਤੁਸੀਂ ਵੇਖ ਸਕਦੇ ਜੇ ਆਪ, ਥਣ ਥੁਣ ਵੀ ਬੜੇ ਸੋਹਣੇ ਲੱਗੇ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਤੇ ਜਾਇਜ਼ ਰੇਟ ਕਿੰਨਾ ਕੁ ਕਰ ਦਈਏ?
ਭਾਜੀ, ਮੁੱਲ 55, ਲਾਸਟ 50 ਦੀ ਦੇ ਦਈਏ।
ਵੇਖ ਲਓ ਤੁਹਾਡੀ, ਹੋਰ ਛੱਡ ਦਈਏ ਦੋ ਕੁ।
ਤਿੰਨ ਹੋਰ ਛੱਡ ਦਈਏ, 47 ਦੀ ਦੇ ਦਈਏ।
ਫਿਰ 46 ਦੀ ਕਰ ਦਈਏ।
ਲਾਸਟ ਹੀ 46,000 ਦੀ, ਉਹ ਤੋਂ ਛੋੜ ਛੱਪਾ ਜੇ, ਬਾਕੀ ਇੰਨੇ ਦੀ ਦੇਣੀ ਨਹੀਂ ਕਿਸੇ ਨੇ। ਦੁੱਧ।